ਅਸੀਂ ਉਧਾਰ ਕਰਕੇ ਵੇਖ ਲਿਆ, ਇਸ ਲਈ ਉਧਾਰ ਬੰਦ ਹੈ ਜੀ।
ਤਾਂ ਹੀ ਤਾਂ ਕਿਹਾ ਜੀ, ਉਧਾਰ ਕਰਕੇ ਕਿਉਂ ਬੇਇੱਜ਼ਤੀ ਕਰਾਉਂਦੇ ਹੋ?
ਕਿਉਂ ਬੇਇੱਜ਼ਤੀ?
ਰੇਟ ਹੀ ਆਪਾਂ ਇਹੋ ਜਿਹੇ ਦੇ ਤੇ ਜੀ।
ਸਹੀ ਗੱਲ।
ਹਾਂਜੀ ਹਾਂਜੀ ਹਾਂਜੀ।
250 ਰੁਪਏ ਦੀ ਇੱਕ, ਪਤੰਦਰਾ, ਇੰਨੇ ਦੀ ਕੋਈ ਬਈ ਦਰਜੀ ਸਿਲਾਈ ਨਹੀਂ ਕਰਦਾ।
1000 ਦੀਆਂ ਪੰਜ ਜੀ। ਸਿਲਾਈ ਨਹੀਂ ਦਿੰਦਾ, ਆਪਾਂ ਉਹੀ ਤਾਂ ਕਹਿ ਰਹੇ ਹਾਂ, ਉਧਾਰ ਕਿਉਂ ਕਰਕੇ ਬੇਇੱਜ਼ਤੀ ਕਰਾਉਂਦੇ ਵਾਰੀ ਵਾਰੀ, ਇਹੀ ਗੱਲ ਤਾਂ ਹੀ ਕਹਿੰਦੇ ਆ ਜੀ। ਰੇਟ ਦਾ ਨਜ਼ਾਰਾ, ਪੈਸੇ ਬਚ ਕੇ ਜਾਣਗੇ ਜੇਬ 'ਚ। ਉਧਾਰ ਕਰਕੇ ਬੇਇੱਜ਼ਤੀ ਨਹੀਂ ਕਰਾਣੀ ਪਰ।
ਫੇਰ ਪੈਸੇ ਬਚਣਗੇ ਜੇਬ ਦੇ ਵਿੱਚ।
ਬਚਣਗੇ ਜੇਬ 'ਚ, ਫੁੱਲ ਪੈਸੇ ਬਚ ਕੇ ਜਾਣਗੇ। ਜੇ 10,000 ਦੀ ਬਾਜ਼ਾਰੋਂ ਲਿਆਉਂਦੇ ਹੋ, ਆਪਾਂ 5 'ਚ ਦੇ ਕੇ ਤੋਰਾਂਗੇ। 5 ਦਾ ਜੋ ਮਰਜ਼ੀ ਖਾਓ, ਘੁੰਮੋ ਫਿਰੋ, ਐਸ਼।
ਅਸੀਂ ਉਧਾਰ ਕਰਕੇ ਵੇਖ ਲਿਆ, ਇਸ ਲਈ ਉਧਾਰ ਬੰਦ ਹੈ ਜੀ। ਪੜ੍ਹ ਲਿਆ ਬਈ ਯਾਰ, ਕਿਉਂ ਬੇਇੱਜ਼ਤੀ ਕਰਾਉਂਦੇ ਹੋ ਨਾ ਉਧਾਰ ਕਰ ਕਰਕੇ? ਤੁਸੀਂ ਇੱਥੇ ਆਓ ਆ ਬਾਈ ਦੇ ਕੋਲੇ। ਬਾਈ ਕਹਿੰਦਾ ਵੀ ਬਾਈ ਜਮੇ ਸਸਤੇ ਦੇ ਵਿੱਚ ਕੱਪੜੇ, ਤੁਹਾਨੂੰ ਉਧਾਰ ਕਰਨ ਦੀ ਵੀ ਲੋੜ ਨਹੀਂ ਹੈਗੀ। ਜੇ ਤੁਸੀਂ ਇੱਥੇ ਆਓਗੇ ਨਾ, ਤੁਹਾਡੇ ਬਟੂਏ ਦੇ ਵਿੱਚ ਪੈਸੇ ਬਚਣਗੇ, ਬਟੂਆ ਖਾਲੀ ਨਹੀਂ ਹੋਊਗਾ। ਕਿਉਂ ਨਹੀਂ ਹੋਊਗਾ? ਕਿਉਂਕਿ ਬਈ ਸਸਤੇ ਬਹੁਤ ਨੇ। ਸਿਰਫ 100 ਰੁਪਏ ਤੋਂ ਕੱਪੜੇ ਸ਼ੁਰੂ ਹੋ ਜਾਂਦੇ ਨੇ, ਯਾਨੀ ਕਿ ਤੁਸੀਂ 200 ਰੁਪਏ ਦੇ ਵਿੱਚ ਫੁੱਲ ਰੈਡੀ ਹੋ ਕੇ ਇੱਥੋਂ ਜਾ ਸਕਦੇ ਹੋ ਨਾ।
ਓਕੇ, ਚਲੇ ਜਾ।
ਗੱਲਬਾਤ ਕਰਦੇ ਆ ਬਾਈ, ਖੜਾਂਗੇ ਸ਼ਹਿਰ ਸੰਗਰੂਰ ਦੇ ਵਿੱਚ ਯੂਵੀ ਗਾਰਮੈਂਟ ਦੇ ਕੋਲੇ, ਗੱਲਬਾਤ ਕਰਦੇ ਬਾਈ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਾਈ ਜੀ?
ਵਧੀਆ ਜੀ, ਵਧੀਆ ਵਧੀਆ।
ਠੀਕ ਹੈ ਜੀ। ਇਹ ਬਾਈ ਜੀ ਕਿਵੇਂ ਲਿਖਾਇਆ?
ਇਹ ਉਧਾਰ ਬੰਦ ਕਰੀ ਹੋਈ ਹੈ ਜੀ ਆਪਾਂ ਨੇ, ਠੀਕ ਹੈ ਜੀ।
ਹੂੰ
ਉਧਾਰ ਕਰਨ ਦੀ ਲੋੜ ਨਹੀਂ, ਕੱਪੜਾ ਹੀ ਇਹੋ ਜਿਹੇ ਰੇਟ ਦੇ ਦਾਂਗੇ।
ਲੋੜ ਨਹੀਂ, ਕੱਪੜੇ ਐਸੇ ਰੇਟ ਆ।
ਚੱਕੋ ਜੀ। ਹਾਂਜੀ ਹਾਂਜੀ, ਆਹ ਚੱਕ, ਆਹ 100 ਰੁਪਏ ਦਾ ਜੀ ਟੀ-ਸ਼ਰਟ।
ਕਿਵੇਂ ਜੀ ਹੁਣ ਆਪਾਂ ਸਿਰਫ ਲੈ ਵੀ ਸਿਰਫ 100 ਰੁਪਏ ਦੀ, ਸਿਰਫ 100 ਰੁਪਏ ਦੀ ਆਹ ਤੇ 100 ਰੁਪਏ ਦੀ ਆਹ।
ਹਾਂਜੀ, 100 ਰੁਪਏ ਦੀ ਨਿੱਕਰ,
ਜਾਣੀ ਮੈਂ ਤੁਹਾਨੂੰ ਕਹਿੰਦੇ ਵੀ ਫੁੱਲ 200 ਰੁਪਏ 'ਚ ਫੁੱਲ ਰੈਡੀ ਹੋ ਕੇ ਬੰਦਾ ਜਾ ਸਕਦਾ।
200 ਰੁਪਏ ਤਿਆਰ ਹੋ ਗਏ, ਤਿਆਰ ਹੋ ਕੇ ਵਗ ਗਏ। ਹਾਂਜੀ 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 ਹਾਂਜੀ।
ਦੇਖ ਸਕਦੇ ਬਾਈ। ਹੋਰ ਬਾਈ ਕੀ ਹੈ ਇਸ ਤੋਂ ਇਲਾਵਾ?
ਆਪਣੇ ਕੋਲ ਆ ਹੈਗੀਆਂ ਜੀ 500 ਦੇ ਦੋ, ਠੀਕ ਹੈ ਜੀ।
ਇਹ 500 ਦੀਆਂ ਦੋ।
ਹਾਂਜੀ, ਜਿਹੜੀ ਬਾਜ਼ਾਰ 'ਚ 350 ਹੈ ਜੀ, ਇਹ ਵੀ 500 ਦੇ ਦੋ, ਕਾਟਨ ਲਾਈਕਰਾ।
ਹੋਰ ਅੱਛਾ, ਆਹ ਚੀਜ਼ ਲੈ ਮਿੱਤਰੋ, ਕੱਪੜਾ ਦੇਖੋ ਨਾ, ਜੇ ਤੁਸੀਂ ਇੱਥੇ ਆਓ ਨਾ, ਕੱਪੜੇ ਦੀ ਕੁਆਲਿਟੀ ਨਹੀਂ ਮਾੜੀ ਬਾਈ, ਕੁਆਲਿਟੀ ਮਾੜੀ ਤਾਂ ਨਹੀਂ।
ਹਾਂਜੀ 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 ਹਾਂਜੀ, ਚੈੱਕ ਕਰੋ, ਕੱਪੜਾ ਵਧੀਆ ਹੈ ਵੀਰੇ, ਸਟੈਚ ਕੱਪੜਾ ਦੇਖੋ, ਚੈੱਕ ਕਰੋ, ਚੈੱਕ ਕਰਾਓ ਵੀਰੇ।
ਲੈ ਵੀ ਸਟ੍ਰੈਚ ਕੱਪੜਾ ਬਈ, ਕੁਆਲਿਟੀ ਇੱਕ ਨੰਬਰ ਹੈਗੀ।
ਫਰੰਟ ਬੈਕ ਪ੍ਰਿੰਟਿੰਗ ਹੈ ਜੀ। 300 ਦੀ ਇੱਕ, 500 ਦੀਆਂ ਦੋ ਜੀ।
300 ਦੀ ਇੱਕ, 500 ਦੀਆਂ ਦੋ। ਹੋਰ ਬਈ?
ਇਸ ਤੋਂ ਬਾਅਦ ਬੂਟ ਕੱਟ ਲੋਰਾਂ ਜਿਹੜੀਆਂ ਅੱਜ ਕੱਲ੍ਹ ਟ੍ਰੈਂਡਿੰਗ 'ਚ ਨੇ ਜੀ, ਚੈੱਕ ਕਰੋ ਜੀ।
ਹਾਂਜੀ, ਇਹ ਕਿੰਨੇ ਦੀ ਹੈ ਬਈ?
300 ਰੁਪਏ ਦੀ ਸਿਰਫ ਜੀ।
ਸਿਰਫ ਲੈ ਵੀ 300 ਰੁਪਏ ਦੀ, ਸਿਲਾਈ ਤੋਂ ਵੀ ਸਸਤੀ ਹੈਗੀ।
ਹਾਂਜੀ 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 ਹਾਂਜੀ,
300 ਰੁਪਏ ਦੀ ਇੱਕ, ਇੱਕ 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 ਲੈ।
300 ਰੁਪਏ ਦੀ ਇੱਕ ਜੀ। ਹਾਂਜੀ ਹਾਂਜੀ, ਤਾਂ ਹੀ ਤਾਂ ਕਿਹਾ ਜੀ, ਉਧਾਰ ਕਰਕੇ ਕਿਉਂ ਬੇਇੱਜ਼ਤੀ ਕਰਾਉਂਦੇ ਹੋ?
ਕਿਉਂ ਬੇਇੱਜ਼ਤੀ ਕਰਨਾ?
ਰੇਟ ਹੀ ਆਪਾਂ ਇਹੋ ਜਿਹੇ ਦੇ ਤੇ ਜੀ। ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਹੈ। ਹੋਰ ਬਈ?
ਇਸ ਤੋਂ ਬਾਅਦ ਸ਼ਰਟਾਂ ਆ ਗਈਆਂ ਡ੍ਰੌਪ ਸ਼ੋਲਡਰ 'ਚ, ਇਹ 250 ਰੁਪਏ ਦੀ ਇੱਕ, 1000 ਦੀਆਂ ਪੰਜ ਜੀ, 1000 ਦੀਆਂ ਪੰਜ ਜੀ।
ਸ਼ਰਟਾਂ ਆ ਗਈਆਂ। ਇਹ ਬਈ 250 ਰੁਪਏ ਦੀ ਇੱਕ, ਪਤੰਦਰਾ, ਇੰਨੇ ਦੀ ਕੋਈ ਬਈ ਦਰਜੀ ਸਿਲਾਈ ਨਹੀਂ ਕਰਦਾ।
ਸਿਲਾਈ ਨਹੀਂ ਦਿੰਦਾ, ਆਪਾਂ ਉਹੀ ਤਾਂ ਕਹਿ ਰਹੇ ਹਾਂ, ਉਧਾਰ ਕਿਉਂ ਕਰਕੇ ਬੇਇੱਜ਼ਤੀ ਕਰਾਉਂਦੇ ਵਾਰੀ ਵਾਰੀ, ਇਹੀ ਗੱਲ ਤਾਂ ਹੀ ਕਹਿੰਦੇ ਆ ਜੀ।
ਲੈ ਵੀ ਸਾਰੀ ਤੁਹਾਨੂੰ ਤਾਂ ਉਧਾਰ ਕਰਨ ਦੀ ਲੋੜ ਨਹੀਂ ਹੈਗੀ, ਸਿਰਫ 250 ਰੁਪਏ ਦੀ ਇੱਕ, 1000 ਦੀਆਂ ਪੰਜ।
ਦੀਆਂ ਪੰਜ ਜੀ। ਆਹ ਲੋਰਾਂ ਆ ਗਈਆਂ ਕਰਾਸ ਕੱਪੜੇ 'ਚ,
ਲੈ ਵੀ ਇਹ ਆ ਗਿਆ ਲੋਰਾਂ ਕਰਾਸ ਕੱਪੜੇ ਦੇ ਵਿੱਚ, ਕੁਆਲਿਟੀ ਇੱਕ ਨੰਬਰ ਹੋਊਗੀ ਬਾਈ, ਦੇਖ ਸਕਦੇ ਹੋ ਬਾਈ।
ਡਿਜ਼ਾਈਨ ਵੱਖਰੇ ਵੱਖਰੇ ਜੀ।
ਬਾਈ ਆ ਇੱਥੋਂ ਗਿਆ ਹੋਇਆ ਆ ਚੀਜ਼ ਹੈ ਨਾ ਬਾਈ, ਕੱਪੜਾ ਬਾਹਲਾ ਘੈਂਟ ਆ ਯਾਰ, ਇੱਥੋਂ ਗਿਆ।
ਹਾਂਜੀ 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 ਹਾਂਜੀ। ਕੱਪੜਾ ਵੀਰੇ ਨਜ਼ਾਰਾ ਆਜੂ, ਰੇਟ ਦਾ ਨਜ਼ਾਰਾ, ਪੈਸੇ ਬਚ ਕੇ ਜਾਣਗੇ ਜੇਬ 'ਚ।
ਹਾਂ ਹਾਂ,
ਉਧਾਰ ਕਰਕੇ ਬੇਇੱਜ਼ਤੀ ਨਹੀਂ ਕਰਾਣੀ ਪਰ।
ਫੇਰ ਕਹਿੰਦਾ ਉਧਾਰ ਕਰਕੇ ਬੇਇੱਜ਼ਤੀ ਨਹੀਂ ਕਰਾਣੀ।
ਹਾਂਜੀ ਹਾਂਜੀ, ਆਹ ਚੱਕੋ ਜੀ, ਇਹ 350 ਰੁਪਏ ਦੀ ਹੈ ਜੀ ਸਿਰਫ, ਕਰਾਸ ਕੱਪੜਾ।
ਸਿਰਫ ਹਾਂਜੀ।
ਹਾਂਜੀ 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 ਹਾਂਜੀ।
ਹੋਰ ਅੱਗੇ ਹੋਰ ਕੀ ਹੈ ਜੀ?
ਉਸ ਤੋਂ ਬਾਅਦ ਆਪਣੀ ਲੀਲਨ ਦੀ ਆਈ ਹੈ ਲੋਅਰ ਜੀ।
ਲੈ ਵੀ ਆ ਆ ਗਈ ਕਾਟਨ ਦੇ ਵਿੱਚ ਹੈ ਅੱਛਾ, ਲੀਲਣ।
ਚੈੱਕ ਕਰੋ ਜੀ, ਲੀਲਨ, ਲੀਲਨ ਵੀਰੇ, ਚੈੱਕ ਕਰੋ ਜੀ।
ਖੱਦਰ ਦੀ ਨਹੀਂ ਹੁੰਦੇ ਉਹੀ ਖੱਦਰ।
ਹਾਂਜੀ ਹਾਂਜੀ, ਖੱਦਰ ਜਿਹਨੂੰ ਕਹਿ ਦਿੰਨੇ ਆ ਜੀ।
ਲੈ ਵੀ ਖੱਦਰ ਦਾ ਕੱਪੜਾ ਹੈਗਾ, ਦੇਖ ਸਕਦੇ ਹੋ ਬਈ। ਇਹ ਕਿੰਨੇ ਰੁਪਏ ਦੀ ਹੈ? ਮੈਨੂੰ ਲੱਗਦਾ ਇਹ ਹੋਊਗੀ ਮਹਿੰਗੀ।
ਇਹ ਮਹਿੰਗੀ ਹੈ ਜੀ ਬਾਜ਼ਾਰ 'ਚ, ਆਪਣੇ ਕੋਲ ਸਿਰਫ 350 ਰੁਪਏ ਦੀ।
ਲੈ ਵੀ ਸਿਰਫ 350 ਦੀ ਬਈ ਲੀਲਣ ਦੀ, ਦੇਖ ਸਕਦੇ ਹੋ। ਇਹ ਕੁਆਲਿਟੀ ਬਹੁਤ ਚੰਗੀ ਕੁਆਲਿਟੀ ਆ ਬਈ।
ਹਾਂਜੀ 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 ਹਾਂਜੀ, ਜੇਬਾਂ ਲੱਗੀਆਂ ਹੋਈਆਂ ਨੇ, ਵਧੀਆ ਪੈਂਟ ਲੱਗਦੀ ਹੈ ਜੀ।
ਹਾਂ, ਪੈਂਟ ਟਾਈਪ ਆ ਬਈ, ਇਹਨੂੰ ਦੇਖੋ।
ਹਾਂਜੀ ਹਾਂਜੀ ਹਾਂਜੀ, ਤਾਂ ਹੀ ਤਾਂ ਕਿਹਾ ਵੀ ਉਧਾਰ ਕਰਕੇ ਬੇਇੱਜ਼ਤੀ ਨਾ ਕਰਾਓ, ਸਾਡੇ ਕੋਲ ਆਓ, ਕੱਪੜੇ ਲੈ ਕੇ ਜਾਓ ਜੀ।
ਹਾਂ, ਇਹ ਲੈ ਵੀ ਇਹ ਗੱਲ ਚੰਗੀ ਆ।
ਹਾਂਜੀ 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 ਹਾਂਜੀ।
ਹੋਰ ਬਈ ਕੀ ਹੈ ਇਸ ਤੋਂ ਇਲਾਵਾ?
ਹੋਰ ਸ਼ਰਟਾਂ, ਟੀ-ਸ਼ਰਟਾਂ ਸਾਰਾ ਕੁਝ ਮਿਲ ਜੂਗਾ ਜੀ। ਇੱਕ ਆਹ ਆ ਗਈਆਂ ਕੋਲਰ ਵਾਲੀਆਂ, ਇਹ ਵੀ 500 ਰੁਪਏ ਦੀ ਦੋ ਕਰ ਰੱਖੀਆਂ ਨੇ ਜੀ।
ਠੀਕ ਆ। ਇਹ ਵੀ
ਜਿੱਥੇ ਮਰਜ਼ੀ ਚਲੇ ਜਾਓ, 400, 350 ਤੋਂ ਘੱਟ ਮਿਲ ਜੇ ਜੀ।
ਲੈ ਵੀ ਫੁੱਲ ਬਾਜੂ ਵਾਲੀ ਦੇ ਸਕਦੇ ਹੋ 500 ਰੁਪਏ ਦੀਆਂ ਦੋ। ਕੱਪੜਾ ਵੀ ਪੂਰਾ ਜ਼ਬਰਦਸਤ ਕੱਪੜਾ ਹੈ, ਮਾੜਾ ਕੱਪੜਾ ਨਹੀਂ ਹੈਗਾ ਨਾ।
ਹਾਂਜੀ ਹਾਂਜੀ ਹਾਂਜੀ। ਇੱਕ ਆਹ ਚੀਜ਼ਾਂ ਤੁਹਾਨੂੰ ਪਤਾ ਹੋਊਗਾ, ਕੋਟ ਸੈੱਟ ਟ੍ਰੈਂਡਿੰਗ 'ਚ ਚੱਲ ਰਿਹਾ ਜੀ।
ਇਹ ਕੀ ਆ ਗਿਆ? ਕੋਟ ਸੈੱਟ। ਲੈ ਵੀ ਮਿੱਤਰੋ, ਇਹ ਮਿਲਦਾ ਜੀ 1000 ਰੁਪਈਆਂ ਦਾ, ਦੇਖ ਸਕਦੇ ਹੋਗੇ।
ਹਾਂਜੀ, ਦੇਖੋ ਜੀ।
ਇਹ ਕਿੰਨੇ 1000 ਰੁਪਏ ਦਾ ਬਈ ਇਹ?
ਵੀਰੇ ਕਿਉਂ ਜੀ, 1000 ਚ ਤਾਂ ਤਿੰਨ ਦੇ ਦਾਂਗੇ ਜੀ, 300 ਰੁਪਏ ਦਾ ਇੱਕ ਹੈ ਜੀ, 900 ਦੇ ਹੋ ਗਏ ਤਿੰਨ ਜੀ।
ਹੈਂ?
ਹੋਰ ਜੀ।
ਲੈ ਵੀ 300 ਰੁਪਏ ਦਾ ਇੱਕ ਯਾਰ, ਦੋਨੇ ਪੀਸ ਹੋਣਗੇ ਯਾਰ।
ਦੇਖੋ ਜੀ। ਵੀਰੇ ਦੋਨੇ ਨੇ, ਆ ਦੇਖੋ ਨਿੱਕਰ।
ਮੈਨੂੰ ਯਕੀਨ ਨਹੀਂ ਆ ਰਿਹਾ ਹੈਗਾ, ਕਿੱਥੋਂ ਚੱਕੇ ਨੇ ਇਹ, ਕਿੱਥੋਂ ਚੱਕੇ ਨੇ?
ਵੀਰੇ ਇਹੀ ਤਾਂ ਗੱਲ ਹੈ, ਤਾਂ ਹੀ ਤਾਂ ਕਹਿੰਦੇ ਵੀ ਉਧਾਰ ਕਰਕੇ ਬੇਇੱਜ਼ਤੀ ਨਾ ਕਰਾਓ। ਵੀਰੇ ਆਪਾਂ ਮਾਰਜਨ ਹੀ ਘੱਟ ਰੱਖਿਆ ਹੋਇਆ, 50 ਰੁਪਏ ਮਾਰਜਨ ਰੱਖ ਕੇ ਚੀਜ਼ ਵੇਚਦੇ ਆ ਤੁਸੀਂ।
ਲੈ ਵੀ 300 ਰੁਪਏ ਦਾ ਬਈ, ਦੇਖ ਸਕਦੇ ਹੋਗੇ ਇਹ ਕੋਟ ਸੈੱਟ।
ਹਾਂਜੀ,
ਕਿਤੋਂ ਮਰਜ਼ੀ ਤੁਸੀਂ ਪਤਾ ਕਰਕੇ ਆ ਜਾਓ, ਐਦੂ ਸਸਤਾ ਰੇਟ ਨਹੀਂ ਕਿਤੋਂ ਮਿਲ ਸਕਦਾ।
ਕਿੱਥੋਂ ਨਹੀਂ ਮਿਲਦਾ ਜੀ, ਕਿੱਥੋਂ। ਤਾਂ ਹੀ ਤਾਂ ਪਹਿਲਾਂ ਆਪਾਂ ਪਰਚਾ ਦਿਖਾਇਆ ਵੀ ਉਧਾਰ ਕਰਕੇ ਦੇਖ ਲਿਆ, ਉਧਾਰ ਬੰਦ ਹੈ।
ਹਾਂ,
ਵੀ ਉਧਾਰ ਕਰਕੇ ਕਿਉਂ ਬੇਇੱਜ਼ਤੀ ਕਰਾਉਣੇ ਹੋ, ਚੀਜ਼ ਉਰੋਂ ਲਓ, ਨਾਲੇ ਸਸਤੀ ਨਾਲੇ ਵਧੀਆ ਕੁਆਲਿਟੀ ਚ।
ਬੰਦ ਹੈ। ਹਾਂ, ਪੈਸੇ ਬਚਣਗੇ ਜੇਬ ਦੇ ਵਿੱਚ।
ਬਚਣਗੇ ਜੇਬ ਚ, ਫੁੱਲ ਪੈਸੇ ਬਚ ਕੇ ਜਾਣਗੇ। ਜੇ 10,000 ਦੀ ਬਾਜ਼ਾਰੋਂ ਲਿਆਉਂਦੇ ਹੋ, ਆਪਾਂ 5 ਚ ਦੇ ਕੇ ਤੋਰਾਂਗੇ, 5 ਦਾ ਜੋ ਮਰਜ਼ੀ ਖਾਓ, ਘੁੰਮੋ ਫਿਰੋ, ਐਸ਼ ਕਰੋ।
ਹਾਂ, ਸਹੀ ਗੱਲ ਆ ਵੀ ਅੱਧੋ ਅੱਧ ਦੇ ਵਿੱਚ, ਕਿਉਂਕਿ ਬਾਈ ਟਾਈਮ ਆ ਗਿਆ ਹੁਣ ਵਿਆਹਾਂ ਦਾ।
ਅੱਧੋ ਅੱਧ ਕੰਮ ਹੈ ਜੀ। ਵਿਆਹਾਂ ਦਾ ਆ ਗਿਆ, ਅੱਗੇ ਪੈਂਟਾਂ, ਸ਼ਰਟਾਂ, ਕੋਟੀਆਂ ਸਾਰਾ ਕੁਝ ਮਿਲੂਗਾ ਜੀ 10 ਤੋਂ 15 ਦਿਨ ਦੇ ਵਿੱਚ ਵਿੱਚ ਜੀ।
ਠੀਕ ਆ, ਉਹ ਵੀ ਆ ਜਾਊਗਾ ਹੈਂ।
ਹਾਂਜੀ ਹਾਂਜੀ ਹਾਂਜੀ, ਉਹ ਵੀ ਸਾਰਾ ਕੁਝ ਆ ਜਾਊਗਾ।
ਜੀ।
ਟੀ-ਸ਼ਰਟ ਆਪਣੇ ਕੋਲ 200 ਰੁਪਏ ਤੋਂ ਸਟਾਰਟ ਵੀ ਹੈਗੀ ਆ, 100 ਤੋਂ 200,
ਅੱਛਾ, 100 ਤੋਂ ਲੈ ਕੇ 100, 200, 250, 300।
300, 350, 400 ਤੱਕ ਟੀ-ਸ਼ਰਟ ਹੈ ਜੀ।
ਲੈ ਵੀ ਆਹ ਦੇਖ ਸਕਦੇ ਹੋਗੇ, ਇੱਕ ਆਹ ਦੇਖ ਸਕਦੇ ਹੋਗੇ ਬਾਈ, ਕੁਆਲਿਟੀ ਬਹੁਤ ਚੰਗੀ ਹੈਗੀ ਹੈ ਨਾ।
ਹਾਂਜੀ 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 ਹਾਂਜੀ, ਇੱਕ ਨੰਬਰ ਕੱਪੜਾ ਹੈ ਜੀ,
ਕੱਪੜਾ ਇੱਕ ਨੰਬਰ ਹੋਊਗਾ ਤੇ ਕੁਆਲਿਟੀ ਚੰਗੀ ਹੋਊਗੀ, ਰੇਟ ਘੱਟ ਹੋਊਗਾ।
ਰੇਟ ਘੱਟ ਹੈ ਜੀ। ਉਹ ਕੋਲਰ ਵਾਲੀਆਂ ਪਈਆਂ ਨੇ, ਉਹ ਵੀ 2-200 ਰੁਪਏ, ਚੈੱਕ ਕਰੋ ਜੀ।
ਅੱਛਾ, ਇਹ ਸਿਰਫ 200 ਰੁਪਏ।
ਦੇਖੋ ਜੀ, ਸਿਰਫ 200 ਰੁਪਏ, 200 ਰੁਪਏ ਚ ਵੀ।
ਲੈ ਵੀ ਕਾਲਰ ਵਾਲੀਆਂ ਬਾਈ
ਤਾਂ ਹੀ ਤਾਂ ਵੀਰੇ ਮੈਂ ਤੁਹਾਨੂੰ ਕਹਿੰਦਾ ਵੀ ਉਧਾਰ ਨਾਲੋਂ ਆਪਣੇ ਕੋਲ ਆਓ, ਉਧਾਰ ਕਿਉਂਕਿ ਬੇਇੱਜ਼ਤੀ ਕਰਾਈ ਜਾਂਦੇ ਹੋ ਵਾਰੀ ਵਾਰੀ, ਇਹ ਗੱਲ ਤਾਂ ਕਹਿ ਰਹੇ ਜੀ,
ਆਪਣੇ। ਸਹੀ ਗੱਲ ਹੈ ਨਾ, ਸਹੀ ਗੱਲ ਹੈਗੀ। ਵਾਰੀ ਵਾਰੀ ਕਹਿੰਦਾ ਯਾਰ ਓਏ ਦੇ ਜਾ ਪੈਸੇ, ਓਏ ਦੇ ਜਾ ਪੈਸੇ, ਹਨਾ।
ਚੰਗਾ ਵੀ ਨੀ ਲੱਗਦਾ। ਹਾਂ ਹਾਂ,
ਕਿਉਂਕਿ ਬਾਈ ਅੱਜ ਕੱਲ ਕਿਸੇ ਕੋਲੇ ਪੈਸੇ ਹੈ ਵੀ ਹਨਾ, ਕਮਾਈਆਂ ਹੋ ਗਈਆਂ ਘੱਟ।
ਹੈ ਵੀ ਨਹੀਂ ਗਏ। ਨਹੀਂ ਮੈਂ ਹਾਂ, ਕਮਾਈਆਂ ਹੈ ਨਹੀਂ। ਹਾਂਜੀ ਹਾਂਜੀ ਹਾਂਜੀ, ਤਾਂ ਹੀ ਉਧਾਰ ਬੰਦ ਕਰੀਏ ਜੀ।
ਤਾਂ ਹੀ ਉਧਾਰ ਬੰਦ ਆ ਬਾਈ। ਤੁਸੀਂ ਇੱਥੇ ਆਓ ਸ਼ਹਿਰ ਸੰਗਰੂਰ ਦੇ ਵਿੱਚ। ਆਈਏ ਕਿੱਥੇ ਜੇ ਹੁਣ ਇਹ ਵੀ ਦੱਸ।
ਆਪਣਾ ਯੂਵੀ ਗਾਰਮੈਂਟਸ ਰਣਬੀਰ ਕੋਲ ਦੇ ਸਾਹਮਣੇ ਆ ਕੇ ਗਲੀ ਵਿੱਚ ਆਪਣੀ ਦੁਕਾਨ ਹੈ ਜੀ। ਮੋਬਾਈਲ ਨੰਬਰ 6239022122 ਜੀ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ।
ਹਾਂਜੀ ਹਾਂਜੀ
ਸਸਤੇ, ਵਧੀਆ ਕੁਆਲਿਟੀ, ਇੱਕ ਨੰਬਰ। ਬਾਕੀ ਵੀਰ ਦਾ ਸੁਭਾਅ ਵੀ ਇੱਕ ਨੰਬਰ ਆ। ਤੁਸੀਂ ਇੱਥੇ ਆਓਗੇ ਬਾਈ, ਤੁਹਾਨੂੰ ਖਾਲੀ ਨਹੀਂ ਮੋੜੂਗਾ, ਤੁਹਾਡੀ ਜੇਬ ਦੇ ਵਿੱਚੋਂ ਪੈਸੇ ਬਚਾਊਗਾ।
ਹਾਂਜੀ ਹਾਂਜੀ,
ਠੀਕ ਆ ਬਾਈ ਕੁਨਾਲ, ਧੰਨਵਾਦ।
ਹਾਂਜੀ, ਸਤਿ ਸ਼੍ਰੀ